ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਇੱਕ ਤੋਕੜ ਗੱਭਣ ਤੇ ਦੋ ਸੱਜਰਾਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਆਪਣੀ ਚਵਾਈ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਵਿਕ ਗਿਆ ਪਰਸੋਂ ਵਾਲਾ ਮਾਲ?
ਮਾਲ ਵੀਰ ਜੀ ਕੋਈ 1 ਘੰਟੇ ਦੇ ਵਿੱਚ ਵਿੱਚ ਹੀ ਮਾਲ ਵਿਕ ਗਿਆ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੋ ਮੱਝਾਂ ਗਾਵਾਂ ਸਭ ਵਿਕ ਗਿਆ ਨਾਲ?
ਹਾਂ, ਦੋ ਹਾਂ ਸਭ ਵਿਕ ਗਿਆ ਮਾਲ ਵੀਰ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9145944925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ। ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹਰਪ੍ਰੀਤ ਜੀ ਸੂਈ ਨੂੰ।
ਤੀਸਰਾ ਦਿਨ ਹੋ ਗਿਆ ਜਿਹੜਾ ਸੂਈ ਨੂੰ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਸੂਆ ਕਿੰਨਵਾਂ ਜੇ ਇਹਦਾ?
ਸੂਆ ਹਰਪ੍ਰੀਤ ਜੀ ਦੂਸਰਾ ਜੇ ਇਹਦਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਕਿੰਨੇ ਕੁ ਦੁੱਧ ਵਾਲੀ ਆ ਇਹ?
ਹਰਪ੍ਰੀਤ ਜੀ ਪਹਿਲੇ ਸੂਏ ਘਰ ਵਾਲੇ ਆਂਦੇ ਵੀ ਇਹਨੇ 24-25 ਕਿਲੋ ਦੁੱਧ ਭਰਿਆ ਸੀ।
ਅੱਛਾ।
ਤੇ ਐਰਕੇ ਹਰਪ੍ਰੀਤ ਜੀ ਮੇਰੇ ਘਰ ਜਿੱਦਾਂ ਮਰਜ਼ੀ ਕੋਈ ਬੋਲਾ ਮਿਲਿਆ, 16-17 ਕਿਲੋ ਬੋਲਾ ਤਿਆਰ ਆ।
ਅੱਛਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਉਤਰਾ ਐਰਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਚੱਡੇ ਦਾ ਕੋਈ ਆਪਣਾ ਹਿਸਾਬ ਲਾ ਲਿਆ, ਮੇਰੇ ਹਿਸਾਬ ਨਾਲ ਵੀ ਐਰਕੇ 25-26 ਕਿਲੋ ਦੁੱਧ, ਮੌਸਮ ਠੰਡਾ ਆ ਗਿਆ ਹੁਣ, ਫੇਰ ਇਹਨੇ ਚਵਾਈ ਜਾਣਾ।
ਹਾਂਜੀ। ਠੀਕ ਹੈ, ਤੋਰੋ ਫਿਰ।
ਮੂੰਹੋਂ ਛਿੱਗੀ ਜੇ ਜੇ।
ਠੀਕ ਹੈ। ਤੇ ਬਾਕੀ ਬੱਚਾ ਵੀ ਤਾਜ਼ਾ ਹੀ ਆ ਮਗਰ।
ਹਾਂ, ਤਾਜ਼ਾ ਬੱਚਾ ਮਗਰ ਹਰਪ੍ਰੀਤ ਜੀ। ਕੋਈ ਹਰਪ੍ਰੀਤ ਜੀ ਇਹਨੂੰ ਵੰਗਾ ਨਹੀਂ ਪਾਉਣਾ, ਏਦਾਂ ਬੱਚਾ ਛੱਡ ਕੇ ਤੇ ਇਦਾਂ ਹੀ ਆਪਾਂ ਬਹਿ ਜਾਣਾ।
ਠੀਕ ਹੈ।
ਹਾਂ, ਠੰਡੀ ਧੀਰੀ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਮੰਗਣ ਨੂੰ ਭਾਵੇਂ 90-95 ਜੋ ਮਰਜ਼ੀ ਮੰਗੀ ਜਾਈਏ, 80,000 ਦੀ ਦੇ ਦਈਏ।
ਨਹੀਂ, 80 ਤੇ ਫਿਰ ਥੋੜਾ ਜਿਹਾ ਵੱਧ ਜੇ।
ਨਹੀਂ, ਦੁੱਧ ਵਾਦੇ ਹਰਪ੍ਰੀਤ, ਵੈੜ ਵੀ ਚੰਗੀ ਨਵੀਂ ਵੈੜ ਆ।
75 ਦੀ ਦੇ ਦਈਏ।
75 ਦੀ ਦੇ ਦਈਏ।
ਹਾਂਜੀ।
ਚੱਲ ਪੰਜ ਹੋਰ ਛੱਡ ਦੇਣੇ ਹਰਪ੍ਰੀਤ ਜੀ।
ਅੱਛਾ, 70,000 ਦੀ।
ਹਾਂਜੀ, 70,000 ਦੀ ਦੇ ਦਾਂਗੇ।
ਤੇ ਬਾਕੀ ਪਹੁੰਚ ਵਿੱਚ ਹੀ ਆ।
ਵਿੱਚ ਹੀ ਆ।
ਫੋਨ ਕੋਈ ਲਾਵੇ।
ਹਰਪ੍ਰੀਤ ਮੁੜ ਕੇ ਸ਼ੋਰ ਸ਼ਰਾਬਾ ਜਿਹੜਾ ਕਰਦੇ ਆ ਨਾ, ਉਹ ਆਪਾਂ ਹੁਣੇ ਕਰ ਦਿੰਦੇ ਆ।
ਹਾਂਜੀ। ਅੱਛਾ,
ਆਪਾਂ ਜੀ 65,000 ਦੀ ਦੇ ਦਾਂਗੇ ਵੱਛੀ, 65,000 ਰੁਪਏ ਦੀ ਵੱਛੀ ਦੇ ਦਾਂਗੇ ਹਰਪ੍ਰੀਤ ਜੀ।
65,000 ਚ ਪਹੁੰਚ ਤੇ ਪਹੁੰਚ 100 ਕਿਲੋਮੀਟਰ ਤੱਕ ਵਿੱਚ ਹੀ ਆ।
100 ਕਿਲੋਮੀਟਰ ਤੱਕ ਵੱਡੀ ਹਰਪ੍ਰੀਤ, ਪਿੱਛੋਂ ਅੱਗੇ ਤੋਂ ਲੈ ਕੇ ਪਿੱਛੋਂ ਤੱਕ ਚੱਡਾ ਦਿਖਾ ਦਿਓ ਇੱਕ ਵਾਰ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ ਤੇ ਬਾਕੀ ਹੈਗੇ ਵੀ ਕ੍ਰੋਸ ਪੰਚ ਆ ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ ਵਾ।
ਹਾਂ, ਕੋਈ ਖੜੇ ਸਾਂਭ ਵਾਲਾ ਤੇ 26-27 ਕਿਲੋ ਦੁੱਧ ਫੇਰ ਪਾ ਜੂ। ਹਾਂ, ਕਰਾਸ ਚ ਆ।
ਚੰਗੀ ਫੈਟ ਵਾਲਾ।
ਹਾਂਜੀ ਹਾਂਜੀ,
ਤੇ ਜਿੰਨੇ ਵੀ ਆ ਸਫਾਈਆਂ ਚ ਥਣਾ ਦਾ ਸਾਈਜ਼ ਗੈਪ ਵੀ ਚੰਗਾ ਵਾ ਤੇ ਬਾਕੀ ਵੀ ਠੰਡੀ ਧੀਰੀ ਆ।
ਸਾਰੀ ਸਾਰੀ ਸਫਾਈ ਹੈ ਹੀ, ਠੰਡੀ ਧੀਰੀ ਆ ਵੇਖੋ। ਹਾਂ ਵੇਖੋ,
ਇਹ ਆ ਵੀ ਚਲੋ ਦੁੱਧ ਚੋਣ ਵਾਸਤੇ ਚੰਗੀ ਆ, ਜਿਹੜੇ ਕਿਸੇ ਨੇ ਭਾਵੇਂ ਡੇਅਰੀ ਤੇ ਚੋਣੀ ਆ ਤੇ ਭਾਵੇਂ ਕਿਸੇ ਨੇ ਘਰ ਚੋਣੀ ਆ।
ਹਾਂ
ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਹੁਣ ਥੋੜੇ ਹੌਲੇ ਭਾਅ ਗਏ ਆ।
ਹਾਂ, ਹੌਲੇ ਭਾ ਗਏ ਹਰਪ੍ਰੀਤ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਹਰਪ੍ਰੀਤ ਇਸ ਟਾਈਮ ਮੇਰੇ ਘਰ ਜਿਹੜਾ ਦੋ ਡੰਗ ਮਰਜ਼ੀ ਚੋਲਿਆ ਨਾ, 12 ਕਿਲੋ ਦੁੱਧ ਤਿਆਰ ਜੀ।
ਹੈਗਾ 12 ਲੀਟਰ ਪੱਕਾ।
ਹਾਂਜੀ, 12 ਕਿਲੋ ਪੱਕਾ ਤਿਆਰ ਆ
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ। ਹਰਪ੍ਰੀਤ ਜੀ ਨੇ ਇੰਨਾ ਕੀ ਦੇਣਾ, 11 12 20 ਦਿਨਾਂ ਦੀ ਵੱਛੀ ਜੋ ਮਗਰ।
ਅੱਛਾ, ਆ ਜਿਹੜੀ ਵੱਛੀ ਜੀ ਇਹਦੇ ਮਗਰ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਜੀ, ਬਾਹਰ ਵੀ ਹੋ ਸਕਦਾ ਆ। ਬਾਕੀ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ 12 ਲੀਟਰ ਹੈਗਾ ਵਾ, ਜਿਹੜਾ ਤੁਸੀਂ ਆਪ ਚਵਾਈ ਕਰਕੇ ਖੜਨਾ। ਜਿਹੜਾ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਉਹ ਜ਼ਿੰਮੇਵਾਰੀ ਤੁਹਾਡੀ ਤਸੱਲੀ ਕਰਕੇ ਖੜਨ ਦੀ। ਤੇ ਬਾਕੀ ਪੂਛ ਇਹਦੀ ਏਡੀ ਕੀ ਆ, ਪੂਛ ਨਹੀਂ ਹੈਗੀ ਇਹਦੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇਹਦਾ 35,000 ਆ।
ਤੇ ਜੈਸ ਨੋ ਕਿੰਨੇ ਦੀ ਆ?
ਤੁਸੀਂ ਦੱਸ ਦਿਓ ਰੁਪਏ ਜੀ।
30 ਚ ਪਹੁੰਚ ਕਰ ਦਈਏ।
25,000 ਰੁਪਏ ਕਰ ਦਾਂਗੇ।
ਅੱਛਾ,
ਹਾਂ, 25,000 ਚ ਕਰ ਦਾਂਗੇ, 12 ਕਿਲੋ ਦੁੱਧ ਤਿਆਰ ਜੀ।
ਚਵਾ ਕੇ ਦੋਗੇ ਜਿਹੜਾ ਘਰੋਂ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਹਾਂ, ਚਵਾ ਕੇ ਰੁਪਏ ਦਵਾਂਗੇ ਦੋ ਟਾਈਮ। ਹਾਂ ਹਾਂ ਹਰਪ੍ਰੀਤ, ਇਹਨਾਂ ਆਪਾਂ ਕਿਦਾਂ ਦਾ ਆਪਾਂ ਮਾਲ ਵੇਚਦੇ, ਆਪਾਂ ਕਿਤੇ ਲਾਮਾ ਨਹੀਂ ਆਪਣੇ ਦੁੱਧ ਦਾ, ਜਿੰਨਾ ਹੈਗਾ ਆਪਾਂ ਓਨਾ ਹੀ ਦੱਸਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ 6 ਮਹੀਨੇ ਦੇ ਉੱਤੇ ਆ, 5-7 ਦਿਨ ਆ।
ਅੱਛਾ,
ਟਾਈਮ ਦੁੱਧ ਤੇ ਜ਼ਿਆਦਾ ਹੀ ਹੁਣ ਘਟ ਗਿਆ, ਆ ਟਾਈਮ 6 ਕਿਲੋ ਦੁੱਧ ਹੋਊਗਾ।
ਤੋਰੋ ਫਿਰ ਇਹਨੂੰ ਇੱਕ ਵਾਰੀ। 6 ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ, ਤੇ 6 ਮਹੀਨਿਆਂ ਦੀ ਗੱਭਣ ਹੈ। ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰ 20 ਸੱਜਣ ਨੇ 20-22 ਕਿਲੋ ਦੁੱਧ ਚਵਾਇਆ ਜੀ।
ਤੇ ਇਹਦਾ ਮੁੱਲ?
ਮੁੱਲ ਹਰ ਵੀ ਇਹਦਾ ਨਿੱਕਾ ਜਿਹਾ ਹੀ ਆ, ਜਿਹੜੀ ਦੇ ਦੇਣੀ ਆਪਾਂ ਕੋਈ 30 ਨਹੀਂ ਕੋਈ 32 ਨਹੀਂ, ਤੇ 28,000 ਚ ਪਹੁੰਚ ਕਰ ਦਾਂਗੇ।
ਅੱਛਾ, 28,000 ਚ ਪਹੁੰਚ ਕਰ ਦੋਗੇ।
28,000 ਚ ਪਹੁੰਚ ਕਰ ਦਾਂਗੇ। ਇੱਕ ਰੁਪਈਏ ਹੋਰ ਬੇਨਤੀ ਆ, ਆਪਾਂ ਦੋ ਤੋਕੜਾਂ ਗੱਭਣਾਂ ਮੱਝਾਂ ਲਈਆਂ ਵੱਡੀਆਂ, ਜੇ ਕਿਸੇ ਵੀਰ ਭਰਾ ਨੂੰ ਚਾਹੀਦੀਆਂ ਫੋਨ ਲਾ ਦੇ ਉਹਨੂੰ ਵਿਖਾ ਦਾਂਗੇ।
ਅੱਛਾ
ਆਉਂਦੀਆਂ ਆਪਣੇ ਘੰਟਾ ਲੱਗ ਜਾਣਾ, ਲੇਟ ਹੋ ਜਾਣਾ ਤੁਹਾਨੂੰ।
ਅੱਛਾ, ਦੋ ਤੋਕੜਾਂ ਗੱਭਣਾਂ ਮੱਝਾਂ ਵੀ ਆ ਵੱਡੀਆਂ।
ਹਾਂ, ਵੱਡੀਆਂ ਹਰਿਆਣੇ ਦੀਆਂ, ਇੱਧਰ ਦੀਆਂ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ ਹਾਂ।
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਚਵਾਈ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ, ਆਪਣੀ ਗਰੰਟੀ ਤੇ।